ਸਬਸਕ੍ਰਾਈਬ ਕੀਜੀਏ ਸਾਡੇ ਹੈਲਥ ਸਮਾਧਾਨ ਚੈਨਲ ਨੂੰ ਅਤੇ ਬੈਲ ਆਈਕਨ ਉੱਤੇ ਵੀ ਕਲਿੱਕ ਕਰੋ, ਜਿਸ ਨਾਲ ਤੁਸੀਂ ਸਾਡੇ ਖਾਸ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ।
ਹੈਲੋ ਦੋਸਤੋ, ਹੈਲਥ ਸਮਾਧਾਨ ਵਿੱਚ ਤੁਹਾਡਾ ਇੱਕ ਵਾਰ ਫਿਰ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਸ਼ਹਿਦ ਦੇ ਬਾਰੇ ਦੇ ਵਿੱਚ। ਸ਼ਹਿਦ ਨੂੰ ਆਯੁਰਵੇਦ ਦੇ ਵਿੱਚ ਅੰਮ੍ਰਿਤ ਕਿਹਾ ਗਿਆ ਹੈ। ਸ਼ਹਿਦ ਸਵਾਸਥ ਦੇ ਲਈ ਵੀ ਬਹੁਤ ਹੀ ਜ਼ਿਆਦਾ ਲਾਭਕਾਰੀ ਹੁੰਦਾ ਹੈ। ਲੇਕਿਨ ਦੋਸਤੋ, ਸਭ ਤੋਂ ਮਹੱਤਵਪੂਰਨ ਗੱਲ ਇਹ ਹੈ, ਯਦਿ ਸ਼ਹਿਦ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਕੀਤਾ ਜਾਵੇ ਉਦੋਂ ਹੀ ਇਹ ਆਪਣੇ ਲਈ ਲਾਭਕਾਰੀ ਸਾਬਤ ਹੁੰਦਾ ਹੈ, ਅਤੇ ਜੇ ਆਪਾਂ ਇਸ ਦਾ ਸਹੀ ਤਰੀਕੇ ਨਾਲ ਇਸਤੇਮਾਲ ਨਹੀਂ ਕਰਦੇ ਤਾਂ ਆਪਾਂ ਨੂੰ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਫੇਸ ਕਰਨੀਆਂ ਪੈ ਸਕਦੀਆਂ ਹਨ। ਤਾਂ ਦੋਸਤੋ, ਸ਼ਹਿਦ ਨੂੰ ਸਹੀ ਤਰੀਕੇ ਨਾਲ ਨਾ ਇਸਤੇਮਾਲ ਕਰਨ ਦੇ ਨਾਲ ਇਹੀ ਸ਼ਹਿਦ ਆਪਣੇ ਲਈ ਇੱਕ ਜਹਿਰ ਬਣ ਜਾਂਦਾ ਹੈ। ਤਾਂ ਦੋਸਤੋ, ਜਿਸ ਪ੍ਰਕਾਰ ਆਯੁਰਵੇਦ ਦੇ ਵਿੱਚ ਸ਼ਹਿਦ ਨੂੰ ਅੰਮ੍ਰਿਤ ਮੰਨਿਆ ਹੈ ਅਤੇ ਆਯੁਰਵੇਦ ਦੇ ਵਿੱਚ ਹੀ ਸ਼ਹਿਦ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰਨ ਦੇ ਤਰੀਕੇ ਦੱਸੇ ਗਏ ਹਨ। ਤਾਂ ਦੋਸਤੋ, ਆਈਏ ਜਾਣਦੇ ਹਾਂ ਕਿ ਸ਼ਹਿਦ ਨੂੰ ਕਿੰਨਾਂ ਚੀਜ਼ਾਂ ਦੇ ਨਾਲ ਆਪਾਂ ਨੂੰ ਨਹੀਂ ਖਾਣਾ ਚਾਹੀਦਾ। ਤਾਂ ਦੋਸਤੋ, ਸ਼ਹਿਦ ਨੂੰ ਕਦੇ ਵੀ ਗਰਮ ਖਾਣੇ ਦੇ ਨਾਲ ਨਹੀਂ ਖਾਣਾ ਚਾਹੀਦਾ। ਤਾਂ ਦੋਸਤੋ, ਸ਼ਹਿਦ ਨੂੰ ਚਾय ਜਾਂ ਕੌਫੀ ਦੇ ਵਿੱਚ ਚੀਨੀ ਦੀ ਜਗ੍ਹਾ ਕਦੇ ਵੀ ਇਸਤੇਮਾਲ ਨਹੀਂ ਕਰਨਾ ਚਾਹੀਦਾ ਹੈ, ਜਿਸ ਦੇ ਨਾਲ ਇਹ ਆਪਣੇ ਸਰੀਰ ਦੇ ਲਈ ਬਹੁਤ ਹੀ ਜ਼ਿਆਦਾ ਹਾਨੀਕਾਰਕ ਹੋ ਸਕਦਾ ਹੈ। ਤਾਂ ਦੋਸਤੋ, ਸ਼ਹਿਦ ਨੂੰ ਕਦੇ ਵੀ ਭੁੱਲ ਕੇ ਤੇਲ ਜਾਂ ਮੱਖਣ ਦੇ ਵਿੱਚ ਨਾ ਮਿਲਾਓ, ਇਹੋ ਜਿਹੀ ਸਥਿਤੀ ਦੇ ਵਿੱਚ ਇਹ ਇੱਕ ਜ਼ਹਿਰ ਬਣ ਜਾਂਦਾ ਹੈ। ਤਾਂ ਦੋਸਤੋ, ਸ਼ਹਿਦ ਨੂੰ ਕਦੇ ਵੀ ਜ਼ਿਆਦਾ ਤੇਜ਼ ਅੱਗ ਉੱਤੇ ਗਰਮ ਨਹੀਂ ਕਰਨਾ ਚਾਹੀਦਾ ਹੈ। ਤਾਂ ਦੋਸਤੋ, ਜਿਸ ਪ੍ਰਕਾਰ ਸ਼ਹਿਦ ਨੂੰ ਗਰਮ ਖਾਣੇ ਦੇ ਨਾਲ ਨਹੀਂ ਖਾਣਾ ਚਾਹੀਦਾ ਹੈ, ਉਸੇ ਪ੍ਰਕਾਰ ਮਾਂਸ ਮਛਲੀ ਦੇ ਨਾਲ ਸ਼ਹਿਦ ਦਾ ਸੇਵਨ ਨਹੀਂ ਕਰਨਾ ਚਾਹੀਦਾ ਅਤੇ ਇਸ ਤਰੀਕੇ ਨਾਲ ਇਹ ਜ਼ਹਿਰ ਦਾ ਕੰਮ ਕਰਦਾ ਹੈ। ਤਾਂ ਦੋਸਤੋ, ਸ਼ਹਿਦ ਨੂੰ ਅਧਿਕ ਮਾਤਰਾ ਦੇ ਵਿੱਚ ਨਹੀਂ ਖਾਣਾ ਚਾਹੀਦਾ। ਤਾਂ ਦੋਸਤੋ, ਤੁਸੀਂ ਸ਼ਹਿਦ ਨੂੰ ਦਿਨ ਦੇ ਵਿੱਚ 2 ਜਾਂ 3 ਵਾਰ ਇੱਕ ਇੱਕ ਚਮਚ ਖਾ ਸਕਦੇ ਹੋ। ਅਧਿਕ ਸ਼ਹਿਦ ਦਾ ਸੇਵਨ ਕਰਨ ਦੇ ਨਾਲ ਸ਼ਹਿਦ ਆਪਣੇ ਸਰੀਰ ਦੇ ਉੱਤੇ ਕਾਫੀ ਇਫੈਕਟ ਪਾ ਸਕਦਾ ਹੈ। ਤਾਂ ਦੋਸਤੋ, ਸ਼ਹਿਦ ਦੇ ਜੇ ਨੁਕਸਾਨ ਹਨ ਤਾਂ ਇਸ ਦੇ ਫਾਇਦੇ ਵੀ ਬਹੁਤ ਜ਼ਿਆਦਾ ਹਨ, ਲੇਕਿਨ ਸ਼ਹਿਦ ਆਪਾਂ ਨੂੰ ਫਾਇਦਾ ਉਦੋਂ ਹੀ ਕਰਦਾ ਹੈ ਜਦੋਂ ਆਪਾਂ ਇਸ ਦਾ ਸਹੀ ਤਰੀਕੇ ਨਾਲ ਅਤੇ ਸਹੀ ਚੀਜ਼ਾਂ ਦੇ ਨਾਲ ਸੇਵਨ ਕਰੀਏ। ਤਾਂ ਦੋਸਤੋ, ਜੇ ਆਪਾਂ ਗਲਤ ਤਰੀਕੇ ਨਾਲ ਕਿਸੇ ਵੀ ਚੀਜ਼ ਦਾ ਉਪਯੋਗ ਕਰਾਂਗੇ, ਚਾਹੇ ਉਹ ਸ਼ਹਿਦ ਹੋਵੇ ਜਾਂ ਫਿਰ ਕੋਈ ਹੋਰ ਚੀਜ਼ ਹੋਵੇ, ਤਾਂ ਉਸ ਦੇ ਪਰਿਣਾਮ ਆਪਾਂ ਨੂੰ ਭੁਗਤਣੇ ਪੈਣਗੇ। ਅਤੇ ਦੋਸਤੋ, ਮੈਂ ਤੁਹਾਨੂੰ ਅਨੁਰੋਧ ਕਰਦਾ ਹਾਂ ਕਿ ਤੁਸੀਂ ਸ਼ਹਿਦ ਨੂੰ ਸਹੀ ਤਰੀਕੇ ਨਾਲ ਅਤੇ ਸਹੀ ਮਾਤਰਾ ਦੇ ਵਿੱਚ ਖਾਓ ਅਤੇ ਆਪਣੇ ਸਰੀਰ ਨੂੰ ਸਵਸਥ ਬਣਾਓ। ਤਾਂ ਦੋਸਤੋ, ਅੱਜ ਦੇ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਟਿਪਸ, ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ, ਅਤੇ ਜੇਕਰ ਤੁਸੀਂ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਕਰ ਲਵੋ, ਅਤੇ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।